ਚੋਰੀਆਂ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਅਜਿਹੀ ਸ਼ਾਤਿਰ ਚੋਰ ਦੀ ਚੋਰੀ ਤੁਸੀਂ ਕਦੀ ਨਹੀਂ ਵੇਖੀ ਹੋਵੇਗੀ। ਦਰਅਸਲ ਇਹ ਪੂਰਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਸੁਨਿਆਰੇ ਦੀ ਦੁਕਾਨ ਤੇ ਇੱਕ ਬੰਦਾ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਸੁਨਿਆਰੇ ਨੂੰ ਗੱਲਾਂ ਦੇ ਵਿੱਚ ਲਾ ਕੇ ਪਿੱਛੇ ਪਈ ਮੁੰਦੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਜਿਸ ਤੋਂ ਬਾਅਦ ਜਦੋਂ ਦੇਰ ਰਾਤ ਸੁਨਿਆਰਾ ਹਿਸਾਬ ਕਰਦਾ ਹੈ ਤਾਂ ਇੱਕ ਮੁੰਦੀ ਜਦੋਂ ਗਾਇਬ ਮਿਲਦੀ ਹੈ, ਤਾਂ ਉਸ ਤੋਂ ਬਾਅਦ ਸੀਸੀਟੀਵੀ ਫੁਟੇਜ ਚੈੱਕ ਕਰਦਾ ਹੈ ਤੇ ਹੈਰਾਨ ਹੋ ਜਾਂਦਾ ਹੈ ਕਿ ਜਿਹੜੇ ਚੋਰ ਨੂੰ ਉਸ ਦੇ ਵੱਲੋਂ ਇੱਕ ਜੈਂਟਲਮੈਨ ਕਹਿ ਕੇ ਸੰਬੋਧਨ ਕੀਤਾ ਗਿਆ ਸੀ, ਉਹੀ ਚੋਰ ਚੋਰੀ ਕਰਕੇ ਨਿਕਲ ਗਿਆ। ਤੇ ਆਓ ਦੇਖਦੇ ਹਾਂ ਸੀਸੀਟੀਵੀ ਫੁਟੇਜ।
ਸਰ, ਇੱਦਾਂ ਮੇਰਾ ਨਾਮ ਮਹਿੰਦਰ ਸਿੰਘ ਹੈ, ਸਾਡੀ ਦੁਕਾਨ ਹੈ ਪੁਰਾਣਾ ਬਾਜ਼ਾਰ ਫਿਰੋਜ਼ਪੁਰ ਸਿਟੀ 'ਚ, ਵੈਸੇ ਕਰਤਾਰ ਸਿੰਘ ਮਹਿੰਦਰ ਸਿੰਘ ਜੁਐਲਰ ਦੇ ਨਾਮ ਦੇ ਉੱਤੇ ਸਾਡਾ ਕਾਰੋਬਾਰ। ਇਹ ਲੜਕਾ ਆਇਆ ਇੱਕ ਦਿਨ ਪਹਿਲਾਂ ਤੇ ਸਾਡੇ ਕੋਲ ਜਿਸ ਵੇਲੇ ਦੇਖਿਆ ਇਹਨੇ ਆ ਕੇ ਕਹਿੰਦਾ ਕਿ ਸਾਨੂੰ ਇੱਕ ਮੁੰਦਰੀ ਚਾਹੀਦੀ, ਸਮਾਨ ਦਿਖਾਓ। ਕੁਛ ਹੋਰ ਕਸਟਮਰ ਸੀ, ਉਹਨਾਂ ਨੂੰ ਅਟੈਂਡ ਕਰਕੇ ਫਿਰ ਜਿਸ ਤਰੀਕੇ ਨਾਲ ਉਹਨੇ ਗੱਲ ਕੀਤੀ, ਅਣਪਛਾਤਾ ਸੀਗਾ, ਉਹਨੇ ਆਪਣਾ ਨੰਬਰ ਵੀ ਦਿੱਤਾ, ਨਾਮ ਵੀ ਦਿੱਤਾ, ਉਹ ਸਭ ਕੁਝ ਫੇਕ ਨਿਕਲਿਆ ਉਹ। ਤੇ ਜਿਸ ਵੇਲੇ ਉਹਨੇ ਦੇਖਿਆ ਤੇ ਉਹਨੇ ਇੱਕ ਰਿੰਗ ਵਿੱਚੋਂ ਚੋਰੀ ਕਰ ਲਈ ਉਹ।
ਹੂੰ।
ਤੇ ਜਿਸ ਵੇਲੇ ਚੋਰੀ ਕਰ ਲਈ, ਉਹ ਸੀਸੀਟੀਵੀ ਫੁਟੇਜ ਦੇ ਵਿੱਚ ਸਾਰਾ ਕੁਝ ਕਲੀਅਰ ਆ ਚੁੱਕਾ ਹੈ, ਚੋਰੀ ਕਰਦਾ ਆ ਔਰ ਆਪਦੀ ਜੇਬ ਵਿੱਚ ਪਾਉਂਦਾ ਹੈ ਵੀ ਉਹ ਆ ਗਿਆ ਨਜ਼ਰ। ਤੇ ਉਹਦੀ ਫੋਟੋ ਵੀ ਕਲੀਅਰ ਆ ਚੁੱਕੀ ਹੋਈ ਹੈ ਔਰ ਸਭ ਕੁਝ ਉਹਦੇ 'ਚ ਸੀਸੀਟੀਵੀ ਫੁਟੇਜ ਵੀ ਆ ਚੁੱਕਾ ਹੈ ਉਹ।
ਉਸਦੀ ਫੋਟੋ ਵੀ ਸਾਫ਼ ਕਲੀਅਰ ਆਈ ਹੈ। ਹੂੰ। ਹੂੰ।
ਔਰ ਇਹਦੀ ਸ਼ਿਕਾਇਤ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਰ ਚੁੱਕੇ ਹਾਂ। ਅਸੀਂ ਉਮੀਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਔਰ ਸਾਡਾ ਜਿਹੜਾ ਸਮਾਨ ਚੋਰੀ ਹੋਇਆ ਉਹ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਲੈ ਕੇ ਗਿਆ ਹੈਗਾ?
ਉਹ ਉਹ ਇੱਕ ਸੋਨੇ ਦੀ ਮੁੰਦਰੀ ਹੈ ਜਿਹਦਾ ਵਜ਼ਨ ਕੋਈ ਕਰੀਬ ਦਸ ਗ੍ਰਾਮ ਹੈ, ਨੌ ਗ੍ਰਾਮ ਨੌ ਸੌ ਵਜ਼ਨ ਹੈ। ਬਾਈ ਕੈਰਟ ਹੋਲਮਾਰਕ ਦੀ ਮੁੰਦਰੀ ਬਣੀ ਹੈ, ਜੈਂਟਸ ਮੁੰਦਰੀ ਹੈ, ਉੱਪਰ ਡਾਲਰ ਦਾ ਸਾਈਨ ਬਣਿਆ ਹੁੰਦਾ ਹੈ ਜਿੱਦਾਂ ਅੱਜ ਕੱਲ੍ਹ ਚੱਲਦੇ ਨੇ।
ਸਰ, ਇਹ ਕਿਵੇਂ ਲੈ ਕਿਵੇਂ ਗਿਆ?
ਬਸ ਉਹਨੇ ਅਸੀਂ ਦਿਖਾ ਰਹੇ ਸੀਗੇ, ਮੇਰੀ ਥੋੜ੍ਹਾ ਜਿਹਾ ਇੱਕ ਸਾਈਡ ਦੇ ਉੱਤੇ ਪਿੱਠ ਹੋਈ ਹੈ ਤੇ ਪਿੱਛੋਂ ਉਹਨੇ ਰਿੰਗ ਉਹ ਟਰੇ ਦੇ ਚੋਂ ਉਠਾ ਲਈ, ਉਠਾ ਕੇ ਤੇ ਮੌਕਾ ਵੇਖ ਕੇ ਬਾਅਦ 'ਚ ਉਹਨੇ ਆਪਣੀ ਜੇਬ ਵਿੱਚ ਪਾ ਲਈ ਉਹ। ਔਰ ਅਸੀਂ ਜਿਸ ਵੇਲੇ ਸ਼ਾਮ ਨੂੰ ਆਪਣਾ ਸਟਾਕ ਚੈੱਕ ਕੀਤਾ, ਉਦੋਂ ਪਤਾ ਲੱਗਾ ਜਾ ਕੇ ਕਿ ਵਿੱਚੋਂ ਇੱਕ ਰਿੰਗ ਘੱਟ ਹੈਗੀ ਹੈ।
ਫਿਰ ਤੁਸੀਂ ਸੀਸੀਟੀਵੀ ਵੀ ਦੇਖੀ?
ਅਸੀਂ ਸੀਸੀਟੀਵੀ ਦੇਖਿਆ, ਫੁਟੇਜ ਦੇਖਿਆ, ਉੱਥੋਂ ਸਾਰਾ ਕੁਝ ਕਲੀਅਰ ਹੋ ਗਿਆ ਔਰ ਅਸੀਂ ਇਹ ਵਾਲਾ ਰਿਕਾਰਡ ਵੀ ਕੱਢ ਲਿਆ ਹੈ, ਸੀਸੀਟੀਵੀ ਦੇ ਪੈਨ ਡਰਾਈਵ 'ਚ ਪਾਇਆ ਹੈ ਉਹ, ਔਰ ਉਹਦੇ ਵਿੱਚ ਸਭ ਕੁਝ ਕਲੀਅਰ ਆ ਰਿਹਾ ਇਹ ਇਹਨੇ ਜਿਹੜੀ ਚੋਰੀ ਕੀਤੀ ਉਹ।
ਸਰ, ਇਹ ਲੱਗਦਾ ਨਹੀਂ ਹੈਗਾ ਸੀਗਾ ਸ਼ਕਲ ਤੋਂ?
ਸ਼ਕਲ ਤੋਂ ਨਹੀਂ ਸੀ ਲੱਗ ਰਿਹਾ, ਇੱਕ ਕਲੀਨ ਕਟਿੰਗ ਦੇ ਵਿੱਚ ਹੈਗਾ ਸੀਗਾ ਉਹ ਔਰ ਹਿੰਦੂ ਜੈਂਟਲਮੈਨ ਟਾਈਪ ਲੁੱਕ ਸੀਗੀ ਉਹਦੀ, ਪਰ ਆਪਾਂ ਕੁਛ ਨਹੀਂ ਕਹਿ ਸਕਦੇ ਕਿਸੇ ਬੰਦੇ ਦੇ ਅੰਦਰ ਉਹਦੇ ਕੀ ਵਿਚਾਰ ਹੋ ਸਕਦੇ ਨੇ ਉਹ। ਹੂੰ।
ਤਾਂ ਲੋਕਾਂ ਨੂੰ ਵੀ ਕੀ ਅਪੀਲ ਕਹੋਗੇ, ਦੂਸਰੇ ਦੁਕਾਨਦਾਰਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਜਲਦ ਪਹਿਲਾਂ ਤਾਂ ਕਿਸੇ ਅਨਨੋਨ ਨੂੰ ਅਟੈਂਡ ਹੀ ਨਾ ਕਰਨ, ਸੋਨਾ ਬਹੁਤ ਮਹਿੰਗਾ ਹੋ ਚੁੱਕਾ ਹੈ। ਉਹ ਜਿਹੜੇ ਆਪਦੇ ਜਾਣ ਪਛਾਣ ਵਾਲੇ ਹੈਗੇ ਉਹਨਾਂ ਨਾਲ ਕੀਤਾ ਜਾਵੇ, ਅਗਰ ਮਜਬੂਰੀ ਕਰਨਾ ਵੀ ਪੈ ਜਾਂਦਾ ਹੈ ਤੇ ਪੂਰੇ ਚੁਕੰਨੇ, ਪੂਰੇ ਅਲਰਟ ਹੋ ਕੇ ਇਸ ਕੰਮ ਨੂੰ ਕੀਤਾ ਜਾਵੇ ਤਾਂ ਕਿ ਦੁਬਾਰਾ ਕੋਈ ਬੰਦਾ ਇਸ ਤਰ੍ਹਾਂ ਤੁਹਾਡੇ ਨਾਲ ਕੋਈ ਠੱਗੀ ਨਾ ਮਾਰ ਸਕੇ ਜਿਵੇਂ ਮੇਰੇ ਨਾਲ ਹੋਈ ਹੈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਾਹਿਬ ਮਹਿੰਦਰ ਸਿੰਘ, ਫਰਮ ਦਾ ਨਾਮ ਮੈਸਰ ਕਰਤਾਰ ਸਿੰਘ ਮਹਿੰਦਰ ਸਿੰਘ ਜੁਐਲਰ, ਫਿਰੋਜ਼ਪੁਰ ਸ਼ਹਿਰ।